ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸ਼ਾਰਟ ਮੈਸੇਜ ਤੇ ਸਾਰੇ ਮੀਡੀਆ ਵਾਲੇ ਵੀਰ ਇੱਥੇ ਆਏ ਹੋ। ਦਿਲ ਦੀਆਂ ਗਹਿਰਾਈਆਂ ਤੁਹਾਡਾ ਧੰਨਵਾਦ, ਕਿਉਂਕਿ ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ ਔਰ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਅਸੀਂ ਪੰਜਾਬ ਦੇ ਹੱਕਾਂ ਲਈ ਲੜੀਏ, ਪੰਜਾਬ ਦੇ ਪਾਣੀਆਂ ਲਈ ਲੜੀਏ, ਪੰਜਾਬ ਨੂੰ ਬਚਾਉਣ ਲਈ ਲੜੀਏ। ਜਿਵੇਂ ਸਾਨੂੰ ਪਤਾ ਹੀ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਜਿਵੇਂ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਅਸੀਂ ਦੇਖਿਆ ਕਿ ਸੈਂਟਰ ਦੀ ਬੀਜੇਪੀ ਸਰਕਾਰ ਲਗਾਤਾਰ ਪੰਜਾਬ ਦੇ ਨਾਲ ਧੱਕਾ ਕਰਦੀ ਆ ਰਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਸਾਡੇ ਵਿਰੁੱਧ ਕੋਈ ਅੜ ਸਕਦਾ, ਕੋਈ ਖੜ ਸਕਦਾ ਜਾਂ ਬੋਲ ਸਕਦਾ ਤਾਂ ਉਹ ਸਿਰਫ ਪੰਜਾਬ ਹੈ, ਪੰਜਾਬੀ ਹੈ ਤਾਂ ਪੰਜਾਬੀ ਨੇ, ਬਾਕੀ ਨਹੀਂ ਬੋਲ ਸਕਦੇ। ਇਸ ਕਰਕੇ ਪੰਜਾਬ ਨੂੰ ਬਰਬਾਦ ਕਰਨ ਦੇ ਲਈ, ਪੰਜਾਬ ਨੂੰ ਖਤਮ ਕਰਨ ਦੇ ਲਈ, ਆਪਦੇ ਰਾਹ ਦੇ ਵਿੱਚੋਂ ਰੋੜਾ ਹਟਾਉਣ ਦੇ ਲਈ ਜੋ ਬੀਜੇਪੀ ਹੈ ਲਗਾਤਾਰ ਪੰਜਾਬ ਨਾਲ ਧੱਕਾ ਕਰ ਰਹੀ ਹੈ। ਜਿਵੇਂ ਅਸੀਂ ਪਹਿਲਾਂ ਦੇਖਿਆ ਕਿ ਸਾਡੇ ਜਿਵੇਂ ਪਹਿਲਾਂ ਬੀਜੇਪੀ ਨੇ ਸਾਡੀ ਕਿਸਾਨੀ ਨਾਲ, ਸਾਡੀ ਪੰਜਾਬ ਦੀ ਜਵਾਨੀ ਨਾਲ, ਸਾਡੇ ਪੰਜਾਬ ਦੇ ਵਪਾਰੀਆਂ ਨਾਲ ਧੱਕਾ ਕਰਦੀ ਆ ਰਹੀ ਹੈ ਔਰ ਹੁਣ ਇੱਕ ਬਹੁਤ ਵੱਡਾ ਤੁਗਲਕੀ ਫਰਮਾਨ, ਜਿਹਨੂੰ ਕਿ ਸੁਣਾਇਆ ਤਾਂ ਬੀਜੇਪੀ ਦੀ ਸੈਂਟਰ ਸਰਕਾਰ ਨੇ ਹੈ, ਪਰ ਉਹਨੂੰ ਅੱਗੇ ਜਿਹੜਾ ਉਸ ਤੇ ਇੰਪਲੀਮੈਂਟ ਜਾਂ ਉਹਨੂੰ ਕੀਤਾ ਗਿਆ ਜਾਂ ਉਹਨੂੰ ਦੁਬਾਰਾ ਰਿਪੀਟ ਕੀਤਾ ਗਿਆ ਬੀਬੀਐਮਬੀ ਦੁਆਰਾ, ਜੋ ਕਿ ਸਾਡਾ ਇੱਕ ਸਮਝੌਤਾ ਪਾਣੀਆਂ ਦਾ ਹਰਿਆਣਾ ਦੇ ਨਾਲ, ਬਾਕੀ ਜਿਹੜਾ ਡੈਮਾਂ ਦਾ ਸਮਝੌਤਾ ਭਾਖੜਾ ਡੈਮ ਤੋਂ ਅੱਗੇ ਜਿਹੜਾ ਸਾਡੇ 'ਚ ਪਾਣੀ ਆਉਂਦਾ ਜਾਂ ਹਰਿਆਣਾ ਨੂੰ ਜਾਂਦਾ ਹੈ। ਤਾਂ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਵਿੱਚ ਪਾਣੀ ਦਾ ਪਹਿਲਾਂ ਹੀ ਬਹੁਤ ਜਿਹੜਾ ਮਾੜਾ ਹਾਲ ਹੈ। ਸਾਡਾ ਗਰਾਊਂਡ ਵਾਟਰ ਬਹੁਤ ਨੀਵਾਂ ਜਾ ਰਿਹਾ ਹੈ। ਸਾਡੇ ਪੰਜਾਬ ਦੇ ਵਿੱਚ ਜਿਵੇਂ ਜਿਵੇਂ ਸਾਡੇ ਚਾਵਲ ਲੱਗਦੇ ਆ ਔਰ ਸਾਡਾ ਹੁਣ ਸੀਜ਼ਨ ਹੈ ਜਿਹੜਾ ਝੋਨੇ ਦਾ, ਉਹਦੇ ਵਿੱਚ ਸਾਨੂੰ ਪਾਣੀ ਦੀ ਬਹੁਤ ਲੋੜ ਹੈ। ਤਾਂ ਬੀਜੇਪੀ ਦੀ ਸਰਕਾਰ ਨੇ ਕੀ ਕੀਤਾ ਕਿ ਹਰਿਆਣਾ ਦੀ ਬੀਜੇਪੀ ਸਰਕਾਰ ਨਾਲ ਰਲ ਕੇ ਇੱਕ ਪ੍ਰੈਸ਼ਰ ਪਾਇਆ ਬੀਬੀਐਮਬੀਏ ਦੇ ਉੱਪਰ ਕਿ ਸਾਨੂੰ ਹੋਰ ਹਿੱਸਾ ਚਾਹੀਦਾ ਪਾਣੀ ਦੇ ਵਿੱਚੋਂ, ਜੋ ਕਿ ਧੱਕੇ ਦੇ ਨਾਲ ਪਾਸ ਕਰਾਉਣ ਨੂੰ ਜਿਹੜੀ ਹੈ ਸੈਂਟਰ ਦੀ ਸਰਕਾਰ ਜ਼ੋਰ ਲਾ ਰਹੀ ਹੈ ਔਰ ਉਹਨਾਂ ਨੇ ਆਰਡਰ ਵੀ ਕਰਵਾ ਲਿਆ। ਪਰ ਮੈਂ ਗੱਲ ਦੱਸ ਦੇਣਾ ਚਾਹੁੰਦਾ ਕਿ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਵਪਾਰੀ, ਪੰਜਾਬ ਦਾ ਹਰ ਵਰਗ ਜਿਹੜਾ ਕਿ ਪੰਜਾਬ ਨੂੰ ਬਚਾਉਣ ਲਈ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਇਹ ਇਕੱਲਾ ਸਾਡੇ ਕਿਸਾਨਾਂ ਦਾ ਮੁੱਦਾ ਨਹੀਂ, ਸਾਡੇ ਪੰਜਾਬ ਔਰ ਪੰਜਾਬੀਅਤ ਦਾ ਮੁੱਦਾ ਹੈ, ਕਿਉਂਕਿ ਜੇਕਰ ਪੰਜਾਬ ਦੇ ਵਿੱਚੋਂ ਪਾਣੀ ਖਤਮ ਹੋ ਗਿਆ ਤਾਂ ਮੇਰਾ ਖਿਆਲ ਪੰਜਾਬ ਨੂੰ ਜਿਸ ਤਰ੍ਹਾਂ ਦੀ ਸੋਚ ਨਾਲ ਬੀਜੇਪੀ ਰੇਗਿਸਤਾਨ ਨੂੰ ਬਣਾਉਣ ਨੂੰ ਫਿਰਦੀ ਆ, ਅਸੀਂ ਉਹ ਨਹੀਂ ਹੋਣ ਦੇਵਾਂਗੇ। ਕਿਉਂਕਿ ਸਾਡੇ ਕੋਲ ਪਹਿਲਾਂ ਹੀ ਦੇਖਿਆ ਹੋਣਾ ਕਿ ਸਾਡੇ ਜਿਹੜੇ ਰਣਜੀਤ ਡੈਮ ਦੇ ਵਿੱਚ ਜਾਂ ਹੋਰ ਡੈਮਾਂ ਦੇ ਵਿੱਚ ਪਾਣੀ ਦਾ ਸਤਰ ਪਹਿਲਾਂ ਹੀ ਬਹੁਤ ਘੱਟ ਹੈ ਔਰ ਸਾਡਾ ਗਰਾਊਂਡ ਵਾਟਰ ਦਾ ਲੈਵਲ ਵੀ ਦਿਨੋਂ ਦਿਨ ਨੀਚੇ ਜਾ ਰਿਹਾ ਹੈ। ਔਰ ਅਗਰ ਜੇ ਇੰਪਲੀਮੈਂਟ ਕਰਦੇ ਆ, ਕਰ ਨਹੀਂ ਦੇਣਾ, ਅਸੀਂ ਕਹਿੰਦੇ ਨਹੀਂ ਸੋਚ ਹੈ, ਤਾਂ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ।
ਤਾਂ ਤੁਹਾਡੇ ਜ਼ਰੀਏ ਅਸੀਂ ਇਹੀ ਬੇਨਤੀ ਕਰਦੇ ਬੀਜੇਪੀ ਦੀ ਸਰਕਾਰ ਨੂੰ ਕਿ ਤੁਸੀਂ ਪੰਜਾਬ ਦੇ ਨਾਲ ਧੱਕਾ ਨਾ ਕਰੋ, ਪੰਜਾਬ ਦੇ ਨਾਲ ਪੰਗੇ ਨਾ ਲਵੋ। ਤੁਸੀਂ ਪਹਿਲਾਂ ਵੀ BBMB ਦੇ ਵਿੱਚ ਜਿਹੜੇ ਮੈਂਬਰ ਜਾਂ ਡਾਇਰੈਕਟਰ ਸੀ, ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵਿੱਚ ਸ਼ਫਲਿੰਗ ਕਰਨ ਦੀ ਕੋਸ਼ਿਸ਼ ਕੀਤੀ। ਪਰ ਮੈਂ ਇੱਕ ਗੱਲ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਇੱਕ ਬਹੁਤ ਵੱਡਾ ਥੰਮ੍ਹ ਹੋ ਜਿਹੜਾ ਪੰਜਾਬ ਨੂੰ, ਸਾਡੇ ਦੇਸ਼ ਨੂੰ ਬਚਾਉਣ ਦੇ ਲਈ ਅੱਗੇ ਸਾਡਾ ਜਿਹੜੀ ਵੀ ਅਸੀਂ ਕੋਈ ਗੱਲ ਕਹਿੰਦੇ ਅੱਗੇ ਰੱਖਦੇ ਹੋ ਲੋਕਾਂ ਦੇ ਵਿੱਚ। ਮੈਂ ਗੱਲ ਬੜੇ ਜ਼ੋਰ ਸ਼ੋਰ ਦੇ ਨਾਲ ਔਰ ਬੜੇ ਹਿੱਕ ਠੋਕ ਕੇ ਕਹਿਣਾ ਹੈ ਕਿ ਅਸੀਂ ਪੰਜਾਬ ਦਾ ਇੱਕ ਪਾਣੀ ਦਾ ਇੱਕ ਤੁਪਕਾ ਵੀ ਹਰਿਆਣੇ ਨੂੰ ਨਹੀਂ ਦੇਵਾਂਗੇ, ਕਿਉਂਕਿ ਪੰਜਾਬ ਦੇ ਕੋਲ ਕੋਈ ਵਾਧੂ ਪਾਣੀ ਨਹੀਂ ਹੈ। ਜਿਹੜਾ ਐਗਰੀਮੈਂਟ ਹੈ 8500 ਕਿਊਸਕ ਪਾਣੀ, ਉਹ ਹਰਿਆਣਾ ਪਹਿਲਾਂ ਵਰਤ ਚੁੱਕਿਆ ਹੈ। ਹੁਣ ਪੰਜਾਬ ਤੋਂ ਜੇਕਰ ਹੋਰ ਪਾਣੀ ਲੈਣ ਦੀ ਗੱਲ ਕੀਤੀ ਜਾਊਗੀ ਤਾਂ ਉਹ ਬਿਲਕੁਲ ਬਰਦਾਸ਼ਤਯੋਗ ਨਹੀਂ, ਨਾ ਕਾਬਲੇ ਹੈ, ਕਿਉਂਕਿ ਪੰਜਾਬ ਦੇ ਲੋਕ, ਪੰਜਾਬ ਦੇ ਪੰਜਾਬੀਅਤ ਦੇ ਲੋਕ ਇਹ ਗੱਲ ਸਹਿਣ ਨਹੀਂ ਕਰਨਗੇ, ਚਾਹੇ ਇਸ ਲਈ ਸਾਨੂੰ ਖੂਨ ਬਹਾਉਣਾ ਪਵੇ, ਚਾਹੇ ਸਾਨੂੰ ਲੜਾਈਆਂ ਲੜਨੀਆਂ ਪੈਣ। ਅਸੀਂ ਪੰਜਾਬ ਦੇ ਪਾਣੀ ਦਾ ਇੱਕ ਤੁਪਕਾ ਵੀ ਹਰਿਆਣੇ ਨੂੰ ਹੋਰ ਨਹੀਂ ਜਾਣ ਦੇਵਾਂਗੇ। ਔਰ ਮੈਂ ਸਮਝਦਾ ਕਿ ਬੀਜੇਪੀ ਦੀ ਬਹੁਤ ਘਟੀਆ ਚਾਲ ਹੈ ਦੋ ਸਟੇਟਾਂ ਨੂੰ ਆਪ ਦੇ ਵਿੱਚ ਲੜਾਉਣ ਦੀ, ਪੰਜਾਬ ਨੂੰ ਕਮਜ਼ੋਰ ਕਰਨ ਦੀ। ਮੈਂ ਤਾਂ ਇਹ ਵੀ ਕਹਿਣਾ ਚਾਹੁੰਦਾ ਕਿ ਪਤਾ ਨਹੀਂ ਕਿਉਂ ਹਰਿਆਣਾ ਦੇ ਲੋਕਾਂ ਦੇ ਨਾਲ ਵੀ ਜਿਹੜੀ ਹੈ ਉਹ ਕੋਈ ਨਾ ਕੋਈ ਇਸ ਤਰ੍ਹਾਂ ਦੀ ਆਪਦੀ ਕਿੜ ਕੱਢ ਰਹੀ ਹੈ ਕਿ ਹਰਿਆਣਾ ਵੀ ਉਦੋਂ ਕਿਸਾਨੀ ਅੰਦੋਲਨ ਵੇਲੇ ਪੰਜਾਬ ਨਾਲ ਖੜ੍ਹੇ ਸੀ ਔਰ ਦੋਨਾਂ ਨੂੰ ਸਟੇਟਾਂ ਨੂੰ ਲੜਾ ਕੇ ਉਹ ਜਿਹੜਾ ਹੈ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ, ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।